ਪਿੰਡ ਸੇਖਾ 'ਚ ਜ਼ਿਲ੍ਹਾ ਬਰਨਾਲਾ ਤੇ ਇੱਕੋ ਪਰਿਵਾਰ ਦੇ ਤਿੰਨ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ। ਦੱਸ ਦਈਏ ਕਿ ਪਿੰਡ ਸੇਖਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜੇ ਤਿੰਨ ਲੋਕ ਨੇ ਇੱਕੋ ਪਰਿਵਾਰ ਦੇ, ਉਹਨਾਂ ਦੇ- ਉਹਨਾਂ ਦਾ ਕਤਲ ਕੀਤਾ ਗਿਆ ਹੈ, ਭਾਵ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦਰਅਸਲ ਮਾਮਲਾ ਇਹ ਹੈ ਕਿ ਕੁਲਵੰਤ ਸਿੰਘ ਨਾਮ ਦਾ ਇੱਕ ਸ਼ਖਸ ਜੋ ਕਿ ਅ, ਕਿਰਨਪ੍ਰੀਤ ਕੌਰ ਦੀ ਇੱਕ ਔਰਤ ਦੇ ਨਾਲ ਸੰਬੰਧ ਰੱਖਦਾ ਸੀ, ਉਸ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅ, ਅਸੀਂ ਅ, ਨਹਿਰ ਦੇ ਕਿਨਾਰੇ ਤੇ ਨਾਰੀਅਲ ਤਾਰਨ ਜਾਣਾ ਹੈ ਤੇ ਅ, ਉਹ ਪਰਿਵਾਰ ਦੇ ਤਿੰਨ ਲੋਕ ਤੇ ਉਹ ਕੁਲਵੰਤ ਸਿੰਘ ਜਦੋਂ ਨਾਰੀਅਲ ਤਾਰਨ ਜਾਂਦੇ ਨੇ ਤਾਂ ਉਸ ਵਕਤ ਜਿਹੜਾ ਸ਼ਖਸ ਹੈ, ਯਾਨੀ ਕਿ ਕੁਲਵੰਤ ਸਿੰਘ, ਉਸ ਦੇ ਵੱਲੋਂ ਤਿੰਨੋਂ ਹੀ ਲੋਕਾਂ ਨੂੰ, ਯਾਨੀ ਕਿ ਕਿਰਨਪ੍ਰੀਤ ਕੌਰ, ਸੁਖਚੈਨਜੀਤ ਕੌਰ ਤੇ ਇੱਕ ਲੜਕਾ ਹੈ ਜਿਸ ਦਾ ਨਾਮ ਫਿਲਹਾਲ ਦੇ ਲਈ ਸਪਸ਼ਟ ਨਹੀਂ ਹੈ, ਉਹਨਾਂ ਨੂੰ ਤਿੰਨਾਂ ਨੂੰ ਹੀ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਜਾਂਦਾ ਹੈ ਤੇ ਉਹ ਤਿੰਨੋਂ ਹੀ ਡੁੱਬ ਕੇ ਮਰ ਜਾਂਦੇ ਨੇ। ਜਿਹੜਾ ਸਾਰਾ ਮਾਮਲਾ ਬਰਨਾਲਾ ਪੁਲਿਸ ਦੇ ਵੱਲੋਂ ਜਾਂਚ ਅਧੀਨ ਕਰ ਲਿੱਤਾ ਗਿਆ ਹੈ। ਫਿਲਹਾਲ ਦੇ ਲਈ ਦੇਖਣਾ ਹੋਵੇਗਾ ਕਿ ਅੱਗੇ ਦੀ ਕਾਰਵਾਈ ਕੀ ਕੀਤੀ ਜਾਂਦੀ ਹੈ। ਉਦੋਂ ਤੱਕ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।